ਹੈਲੋ ਜੀ, welcome to my new vlog. ਹਾਂਜੀ ਫਰੈਂਡਸ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਫਰੈਂਡਸ, ਅੱਜ ਤੁਹਾਡੇ ਵਾਸਤੇ ਨਵੀਂ ਜਾਣਕਾਰੀ ਲੈ ਕੇ, ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਤੇ ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਬੈਕ ਨੈਕ ਗਲੇ ਦੀ ਆਪਾਂ ਰੇ ਪੱਟੀ ਕਿਵੇਂ ਲਾਉਣੀ ਹੈ ਜੀ। ਪਿਛਲੇ ਗਲੇ ਦੇਖੋ ਜੀ, ਆਪਣੀ ਰੇ ਪੱਟੀ ਵਿੱਚ ਕੋਈ ਵੀ ਵਾਲ ਨਹੀਂ, ਕਿੰਨੀ ਫਿਨਿਸ਼ਿੰਗ ਦੇ ਨਾਲ ਰੇ ਪੱਟੀ ਲੱਗੀ ਹੋਈ ਹੈ। ਦੇਖੋ ਜੀ, ਆਪਣੇ ਅੰਦਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਰੇ ਪੱਟੀ ਲੱਗੀ ਹੈ ਜੀ। ਸਾਰਾ ਕੱਪੜਾ ਇੱਕੋ ਜਿਹਾ ਹੀ ਹੈ ਸਾਰਾ ਜੀ ਇਹ। ਤੇ ਨਾਲ ਜੀ ਤੁਹਾਨੂੰ ਵੀਡੀਓ ਵਿੱਚ ਸਾਰੇ ਸਿਲਾਈ ਕਰਕੇ ਦਿਖਾਵਾਂਗੇ ਰੇ ਪੱਟੀ ਦੀ, ਨਾਲ ਤੁਹਾਨੂੰ ਦੱਸਾਂਗੇ ਰੇ ਪੱਟੀ ਆਪਾਂ ਕਿਸ ਤਰੀਕੇ ਨਾਲ ਕਟਿੰਗ ਕਰ ਸਕਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਵੀਡੀਓ ਦੇ ਵਿੱਚ। ਰੇਬ ਪੱਟੀ ਲਾਉਣ ਵਾਸਤੇ ਜੀ ਤੁਸੀਂ ਇਸ ਤਰ੍ਹਾਂ ਚੌਰਸ ਕੱਪੜਾ ਲੈ ਲੈਣਾ ਜੀ। ਦੇਖੋ ਜੀ, ਇਹ ਚੌਰਸ ਕੱਪੜਾ ਆਪਣੇ ਕੋਲ, ਦੇਖੋ ਸਾਰੇ ਪਾਸੇ ਚੌਰਸ ਆ ਜੀ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇਸ ਕੱਪੜੇ ਨੂੰ ਤੁਸੀਂ ਇਸ ਤਰੀਕੇ ਨਾਲ ਫੋਲਡਿੰਗ ਕਰ ਲੈਣਾ ਇਸ ਤਰ੍ਹਾਂ। ਦੇਖੋ, ਆ ਰੇਬ ਹੋ ਗਿਆ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿਚਾਲੋਂ ਇਸ ਤਰੀਕੇ ਨਾਲ ਕਟਿੰਗ ਕਰ ਦਾਂਗੇ ਕੱਪੜਾ। ਦੇਖੋ, ਚੌਰਸ ਕੱਪੜੇ ਤੋਂ ਆਪਾਂ ਇਸ ਤਰੀਕੇ ਨਾਲ ਕੱਪੜਾ ਕਟਿੰਗ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਪੱਟੀ ਦੀ ਇੱਕ ਨਿਸ਼ਾਨੀ ਦੇਖੋ, ਇਸ ਤਰ੍ਹਾਂ ਕੱਪੜਾ ਵਧੂਗਾ ਜੀ। ਜਿਹੜਾ ਆਪਣੇ ਰੇਪ ਪੱਟੀ ਹੁੰਦੀ ਨਾ, ਉਹ ਇਸ ਤਰੀਕੇ ਨਾਲ ਕੱਪੜਾ ਵਧਦਾ। ਦੇਖੋ, ਆਹ ਚੌਰਸ ਕੱਪੜਾ ਇਹ ਕਿਸੇ ਪਾਸੇ ਨਹੀਂ ਵਧਦਾ ਜੀ, ਇਹ ਕੰਨੀ ਉਵੇਂ ਹੀ ਆ। ਜਿਹੜੀ ਰੇਪ ਪੱਟੀ ਹੈ ਦੇਖੋ ਇਸ ਤਰੀਕੇ ਨਾਲ ਵਧੂਗਾ ਜੀ ਕੱਪੜਾ। ਇਸ ਤੋਂ ਬਾਅਦ ਤੁਸੀਂ ਇਸ ਕੱਪੜੇ ਨੂੰ ਦੋ ਇੰਚ, ਡੇਢ ਇੰਚ ਜਾਂ ਢਾਈ ਇੰਚ, ਤੁਹਾਡੀ ਮਰਜ਼ੀ, ਤੁਸੀਂ ਇਹਨੂੰ ਲੈ ਸਕਦੇ ਹੋ ਕੱਪੜੇ ਨੂੰ ਜੀ। ਮੈਂ ਇੱਥੇ ਅੰਦਾਜ਼ਾ ਦੋ ਇੰਚ ਦਾ ਕੱਪੜਾ ਲਵਾਂਗੀ ਜੀ ਇਹ। ਇਸ ਤਰੀਕੇ ਨਾਲ ਤੁਹਾਡਾ ਸਾਰਾ ਕੱਪੜਾ ਜੀ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਜਿੰਨਾ ਕੱਪੜਾ ਤੁਸੀਂ ਸਟਾਰਟਿੰਗ 'ਚ ਕਟਿੰਗ ਕੀਤਾ ਜੀ, ਓਨਾ ਹੀ ਕੱਪੜਾ ਤੁਹਾਡਾ ਸਾਰਾ ਕਟਿੰਗ ਹੋਣਾ ਚਾਹੀਦਾ ਇਸ ਤਰੀਕੇ ਨਾਲ ਜੀ। ਇਸ ਤਰ੍ਹਾਂ ਦੇਖੋ, ਇਹ ਰੇ ਪੱਟੀ ਹੋ ਗਈ ਆਪਣੇ ਕੋਲ, ਠੀਕ ਹੈ। ਦੇਖੋ, ਇਸ ਤੋਂ ਬਾਅਦ ਕਰਨਾ ਤੁਸੀਂ ਉੱਪਰੋਂ ਇਸ ਤਰੀਕੇ ਨਾਲ ਕੱਪੜਾ ਇਸ ਤਰੀਕੇ ਨਾਲ ਕਰ ਲੈਣਾ ਜੀ। ਇਸ ਇਸ ਤੋਂ ਬਾਅਦ ਜੀ ਆਪਾਂ ਸੂਟ ਲਵਾਂਗੇ। ਦੇਖੋ, ਆਪਣੇ ਕੋਲ ਲਾਈਨਿੰਗ ਵਾਲਾ ਸੂਟ ਹੈ, ਇਹ ਲਾਈਨਿੰਗ ਆਪਣੀ ਸਾਰੀ ਅਟੈਚ ਕੀਤੀ ਹੋਈ ਆ। ਹੁਣ ਆਪਾਂ ਜਿਹੜਾ ਬੈਕ ਸਾਈਡ ਦਾ ਗੋਲ ਗਲਾ ਜੀ, ਇਹਦੇ ਤੇ ਆਪਾਂ ਰੇ ਪੱਟੀ ਲਾਵਾਂਗੇ। ਪੱਟੀ ਕਿਵੇਂ ਲਾਉਣੀ ਜੀ ਆਪਾਂ? ਇਸ ਤਰੀਕੇ ਨਾਲ ਤੁਸੀਂ ਸੂਟ ਦਾ ਪੁੱਠੇ ਵਾਲਾ ਪਾਸਾ ਲਓ, ਆਹ ਸੂਟ ਦਾ ਪੁੱਠੇ ਵਾਲਾ ਪਾਸਾ ਜੀ। ਤੇ ਇਸ ਤੋਂ ਬਾਅਦ ਇਹਦੇ ਨੀਚੇ ਪੱਟੀ ਰੱਖੋ। ਪੱਟੀ ਕਿਵੇਂ ਰੱਖਣੀ ਹੈ ਜੀ? ਆਹ ਆਪਣਾ ਪੁੱਠੇ ਵਾਲਾ ਪਾਸਾ ਹੋ ਗਿਆ ਜੀ, ਜਿਹੜਾ ਨੀਚੇ ਆਪਣਾ ਸਿੱਧੇ ਵਾਲਾ ਪਾਸਾ ਹੋ ਗਿਆ। ਇਹਦੇ ਨਾਲ ਪੱਟੀ ਆਪਾਂ ਕਿਵੇਂ ਰੱਖਣੀ ਹੈ ਜੀ? ਆਪਣੇ ਸਿੱਧੇ ਵਾਲਾ ਪਾਸਾ ਇਸ ਤਰੀਕੇ ਨਾਲ ਪੱਟੀ ਸਿੱਧੇ ਨਾਲ ਸਿੱਧਾ ਮਿਲਾ ਦੇਣਾ ਜੀ। ਨੀਚੇ ਪੁੱਠਾ ਆ ਗਿਆ ਜੀ, ਉੱਪਰ ਵੀ ਪੁੱਠਾ ਆ ਗਿਆ, ਨੀਚੇ ਪੁੱਠਾ ਆ ਗਿਆ ਜੀ, ਤੇ ਵਿਚਾਲੇ ਸੈਂਟਰ 'ਚ ਸਿੱਧਾ ਸਿੱਧਾ ਕੱਪੜਾ ਆ ਗਿਆ ਜੀ ਆਪਣਾ।
ਇਸ ਤੋਂ ਬਾਅਦ ਕੀ ਕਰਨਾ, ਆਪਾਂ ਪੈਰ ਪੈਰ ਦੀ ਸਿਲਾਈ ਲਾ ਦੇਣੀ ਹੈ ਦੋਨਾਂ ਕੱਪੜਿਆਂ ਨੂੰ ਆਪਸ ਵਿੱਚ ਕਰਕੇ ਜੀ, ਰੇਬ ਪੱਟੀ ਆਪਣੀ ਤੇ ਆਹ ਪੈਰ ਪੈਰ ਦੀ ਸਿਲਾਈ ਲਾ ਦੇਣੀ ਆ ਇਹ ਇਸ ਤਰ੍ਹਾਂ। ਇਸ ਤੋਂ ਬਾਅਦ ਜੀ ਤੁਸੀਂ ਕੀ ਕਰਨਾ, ਪੱਟੀ ਨੂੰ ਇਸ ਤਰੀਕੇ ਨਾਲ ਰੱਖ ਕੇ ਤੇ ਗਲਾ ਇਸ ਤਰੀਕੇ ਨਾਲ ਲਈ ਆਉਣਾ ਹੈਗਾ। ਜਿਹੜੀ ਆਪਣੀ ਨੀਚੇ ਵਾਲੀ ਪੱਟੀ ਹੈ ਜੀ, ਉਹਦੇ 'ਚ ਖਿੱਚ ਨਹੀਂ ਪੈਣੀ ਹੋਣੀ ਚਾਹੀਦੀ। ਤੁਸੀਂ ਇਸ ਤਰੀਕੇ ਨਾਲ ਨਹੀਂ ਲਾਉਣੀ ਖਿੱਚ ਕੇ ਜੀ ਪੱਟੀ, ਉਹ ਤੁਸੀਂ ਨਾਰਮਲ ਛੱਡ ਦੇਣੀ ਢਿੱਲੀ ਇਸ ਤਰ੍ਹਾਂ ਹੀ। ਤੇ ਜਿਹੜਾ ਆਹ ਆਪਣਾ ਕੱਪੜਾ ਆਪਾਂ ਇਸ ਤਰੀਕੇ ਨਾਲ ਉੱਪਰ ਰੱਖੀ ਜਾਵਾਂਗੇ ਤੇ ਪੈਰ ਪੈਰ ਦੀ ਸਿਲਾਈ ਛੱਡ ਕੇ ਸਿਲਾਈ ਲਾਈ ਜਾਵਾਂਗੇ ਇਸ ਤਰ੍ਹਾਂ। ਲਓ ਜੀ, ਇੱਕ ਸਿਲਾਈ ਲੱਗ ਗਈ ਆਪਣੀ, ਦੇਖੋ ਇਸ ਤਰ੍ਹਾਂ। ਇਸ ਤੋਂ ਬਾਅਦ ਕੀ ਕਰਨਾ ਤੁਸੀਂ, ਜਿਹੜੀ ਇਹ ਪੱਟੀ ਲੱਗੀ ਹੋਈ ਜੀ ਇਸ ਤਰੀਕੇ ਨਾਲ ਕਰਕੇ ਆਪਾਂ ਜਿਹੜੇ ਆਹ ਵਾਲੀ ਸੀਨ ਲੱਗੀ ਹੈ ਨਾ, ਇਹਦੇ ਤੇ ਆਪਾਂ ਛੋਟੇ ਛੋਟੇ ਕੱਟ ਪਾ ਦਿੰਦੇ ਹਾਂ ਸਾਰੇ। ਕੱਟ ਆਪਾਂ ਤਾਂ ਪਾਵਾਂਗੇ ਤੇ ਜਿਹੜੀ ਆਪਣੀ ਪੱਟੀ ਗੁਲਾਈ ਹੈ ਵਧੀਆ ਆ ਜੇ ਜੀ। ਆਪਾਂ ਗੁਲਾਈ ਜੇ ਫੋਲਡਿੰਗ ਕਰਾਂਗੇ ਨਾ ਪੱਟੀ ਨੂੰ ਜੀ, ਵਧੀਆ ਗੁਲਾਈ ਆ ਜੇ ਤੇ ਜਿਹੜੀ ਆਪਣੇ ਗਲੇ ਦੀ ਬੈਕ ਦੀ ਸ਼ੇਪ ਬਹੁਤ ਵਧੀਆ ਆ ਜੇ ਜੀ, ਕੋਈ ਵਿੱਚ ਵਲ ਨਾ ਪਵੇ। ਇਸ ਤੋਂ ਬਾਅਦ ਆਪਾਂ ਸਾਰੇ ਇਸ ਤਰੀਕੇ ਨਾਲ ਛੋਟੇ ਛੋਟੇ ਕੱਟ ਲਾ ਦੇਣੇ ਜੀ। ਕੱਟ ਦਾ ਤੁਸੀਂ ਆਹ ਧਿਆਨ ਰੱਖਣਾ ਜੀ, ਆਹ ਵਾਲੀ ਸੀਨ ਦੇ ਉੱਤੇ ਕੱਟ ਨਾ ਜਾਵੇ ਆਪਣਾ। ਜਿਹੜੀ ਆਪਾਂ ਆਹ ਵਾਲੀ ਸੀਨ ਲਾਈ ਹੋਈ ਹੈ ਨਾ, ਇਹਦੇ ਉੱਪਰ ਕੱਟ ਨਾ ਜਾਵੇ। ਕੱਟ ਆਪਣੇ ਉਰੇ ਉਰੇ ਰਹਿਣੇ ਚਾਹੀਦੇ ਸੀਨ ਤੋਂ, ਇਸ ਤਰੀਕੇ ਨਾਲ। ਇਸ ਤਰ੍ਹਾਂ। ਲਓ ਜੀ, ਸਾਰੇ ਕੱਟ ਪੈ ਗਏ ਆਪਣੇ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਦੇਖੋ ਇਸ ਤੋਂ ਬਾਅਦ ਕੀ ਕਰਨਾ ਹੈਗਾ, ਜਿਹੜਾ ਆਹ ਵਾਲਾ ਕੱਪੜਾ ਆਪਣਾ ਨੀਚੇ ਵਾਲਾ ਜਿੱਥੇ ਆਪਾਂ ਕੱਟ ਪਾਏ ਹੋਏ ਆ, ਉਸ ਕੱਪੜੇ ਨੂੰ ਰੇਬ ਪੱਟੀ ਦੇ ਨੀਚੇ ਕਰਨਾ ਆਪਾਂ, ਆਹ ਰੇਬ ਪੱਟੀ ਦੇ ਨੀਚੇ ਕਰਨਾ। ਤੇ ਇਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਫੋਲਡਿੰਗ ਕਰਨਾ ਤੇ ਉੱਪਰ ਆਪਾਂ ਸਿਲਾਈ ਲਾ ਦੇਣੀ ਆ। ਸਿਲਾਈ ਆਪਣੀ ਇਸ ਕੱਪੜੇ ਤੇ ਨਹੀਂ ਹੋਣੀ ਚਾਹੀਦੀ, ਸਿਰਫ ਰੇਬ ਪੱਟੀ ਦੇ ਉੱਪਰ ਉੱਪਰ ਹੋਣੀ ਚਾਹੀਦੀ ਆ। ਇਸ ਤੋਂ ਬਾਅਦ ਬਸ ਜਿਹੜਾ ਆਹ ਵਾਲਾ ਕੱਪੜਾ ਹੈਗਾ ਤੇ ਜਿਹੜਾ ਆਪਾਂ ਸੀਨ ਲਾਈ ਸੀ ਕੱਟ ਪਾਈ ਜਿਹਦੇ ਵਿੱਚ, ਉਹ ਕੱਪੜਾ ਆਪਣਾ ਜਿਹੜੀ ਰੇਬ ਟਾਕੀ ਹੈ ਉਹਦੇ ਨੀਚੇ ਹੋਣਾ ਚਾਹੀਦਾ। ਤੇ ਇਸ ਤਰੀਕੇ ਨਾਲ ਆਪਾਂ ਨਾਲ ਨਾਲ ਰੇਬ ਟਾਕੀ ਤੇ ਸੀਨ ਲਾ ਦੇਣੀ ਹੈ।
ਕੱਪੜਾ ਸਾਰਾ ਆਪਾਂ ਇੱਕ ਸਾਰੀ ਫੋਲਡਿੰਗ ਕਰਨਾ ਹੈ, ਵੱਧ ਘੱਟ ਕੱਪੜਾ ਨਹੀਂ ਹੋਣਾ ਚਾਹੀਦਾ ਆਪਣਾ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਰੇਬ ਟਾਕੀ ਲੱਗੀ ਹੈ। ਦੇਖੋ ਜੀ, ਬਿਲਕੁਲ ਇੱਕੋ ਜਿਹੀ ਹੈ ਸਾਰੇ ਪਾਸੇ ਆਪਣੀ, ਕਿਤੇ ਪਾਸੇ ਵੀ ਰੇਬ ਟਾਕੀ 'ਚ ਕੱਪੜਾ ਆਪਣਾ ਵੱਧ ਘੱਟ ਨਹੀਂ ਗਾ ਜੀ। ਤੁਸੀਂ ਦੇਖ ਸਕਦੇ ਆ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਰੇਬ ਟਾਕੀ ਲੱਗੀ ਆ। ਕਿਸੇ ਪਾਸੇ ਵੀ ਆਪਣਾ ਕੱਪੜਾ ਵੱਧ ਘੱਟ ਨਹੀਂ ਗਾ, ਬਰਾਬਰ ਹੈ ਸਾਰਾ ਕੱਪੜਾ ਆਪਣਾ। ਇਸ ਤੋਂ ਬਾਅਦ ਜਿਹੜਾ ਆਪਣਾ ਵੱਧ ਕੱਪੜਾ ਜੀ ਆ ਵਾਲਾ, ਇਹਨੂੰ ਆਪਾਂ ਕਟਿੰਗ ਕਰ ਦਾਂਗੇ ਤੇ ਨਾਲ ਆਪਾਂ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਜੀ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਇਸ ਤਰੀਕੇ ਨਾਲ ਕਰਕੇ ਜੀ ਇੱਥੋਂ ਆਪਾਂ ਤਰਪਾਈ ਕਰ ਦਿਆਂਗੇ ਜੀ। ਸਾਰਾ ਕੱਪੜਾ ਇਸ ਤਰੀਕੇ ਨਾਲ ਕਰਕੇ ਸਾਰੇ ਕੱਪੜੇ ਨੂੰ ਆਪਾਂ ਕੱਚਾ ਕਰ ਲੈਂਦੇ ਹਾਂ ਇੱਥੋਂ ਇਸ ਤਰ੍ਹਾਂ। ਲਓ ਜੀ, ਕਿੰਨੇ ਸੋਹਣੇ ਰੇਬ ਟਾਕੀ ਆਪਣੀ ਫੋਲਡਿੰਗ ਹੋਈ ਹੈ, ਕਿਸੇ ਪਾਸੇ ਕੋਈ ਵੀ ਵਾਲ ਝੋਲ ਨਹੀਂਗਾ। ਇਸ ਤੋਂ ਬਾਅਦ ਆਪਾਂ ਇਹਦੇ ਤੇ ਆਪਾਂ ਤਰਪਾਈ ਕਰ ਦਿਆਂਗੇ ਜੀ। ਜਿਹੜਾ ਆਪਾਂ ਕੱਚੀ ਸੀਨ ਲਈ ਆ, ਇਹਨੂੰ ਆਪਾਂ ਉਧੇੜ ਦਿਆਂਗੇ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।